ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਾਰਿਆਂ ਦਾ ਆਪਣੇ YouTube channel ਤੇ ਆਪਾਂ welcome ਕਰਦੇ ਆ, ਤੇ ਜਿਹੜੇ ਵੀਰ ਭਰਾ ਆਪਣੇ ਚੈਨਲ ਤੇ ਨਵੇਂ ਜੁੜੇ ਆ, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਅੱਜ ਆਪਾਂ ਤੁਹਾਡੇ ਨਾਲ ਗੱਲਬਾਤ ਸਾਂਝੀ ਕਰਾਂਗੇ ਸਰੋਂ ਦੇ ਤੇਲ ਬਾਰੇ। ਹੁਣ 5-4 ਸਾਲਾਂ ਤੋਂ ਬਹੁਤ ਵਧੀਆ ਰਿਜ਼ਲਟ ਸਰੋਂ ਦਾ ਤੇਲ ਦੇ ਰਿਹਾ ਹੈ। ਹੋਰ ਚੀਜ਼ਾਂ ਨਾਲੋਂ ਵੀ ਬਹੁਤ ਵਧੀਆ ਰਿਜ਼ਲਟ ਸਰੋਂ ਦਾ ਤੇਲ ਦੇ ਰਿਹਾ ਹੈ ਤੇ ਦੇਖਣ ਨੂੰ ਬਹੁਤ ਵਧੀਆ ਰਿਜ਼ਲਟ ਮਿਲਿਆ। ਤੇ ਅੱਜ ਆਪਾਂ ਤੁਹਾਨੂੰ ਸਾਰਾ ਕੁਝ ਦੱਸਾਂਗੇ ਵੀ ਸਰੋਂ ਦੇ ਤੇਲ ਦੇ ਕੀ ਫਾਇਦੇ ਨੇ ਤੇ ਕੀ ਨੁਕਸਾਨ ਨੇ, ਸਾਰਾ ਕੁਝ ਆਪਾਂ ਤੁਹਾਨੂੰ ਅੱਜ ਦੱਸਾਂਗੇ। ਤੇ ਨਾਲ ਹੀ ਦੱਸਾਂਗੇ ਵੀ ਕਿੰਨੀ ਆਪਾਂ ਡੋਜ਼ ਪਾਉਣੀ ਹੈ, ਕਿਵੇਂ ਪਾਉਣਾ ਹੈ ਤੇ ਕਿੰਨੇ ਟਾਈਮ ਬਾਅਦ ਆਪਾਂ ਇਹਦੇ ਰਿਜ਼ਲਟ ਆਪਾਂ ਨੂੰ ਦੇਖਣ ਨੂੰ ਮਿਲਣਗੇ। ਤੇ ਹੁਣ ਪਹਿਲੇ ਨੰਬਰ ਤੇ ਗੱਲ ਆਉਂਦੀ ਹੈ ਜੀ, ਇਹਦੀ ਆਪਾਂ ਵਰਤੋਂ ਕਦ ਕਰਨੀ। ਆਪਾਂ ਇਹਦੀ ਵਰਤੋਂ ਦੂਜੇ ਯੂਰੀਆ ਦੇ ਨਾਲ ਆਪਾਂ ਸਰੋਂ ਦੇ ਤੇਲ ਦੀ ਵਰਤੋਂ ਕਰ ਸਕਦੇ ਹਾਂ ਤੇ ਆਪਾਂ ਨੂੰ ਬਹੁਤ ਵਧੀਆ ਸ਼ਾਨਦਾਰ ਇਹਦੇ ਰਿਜ਼ਲਟ ਦੇਖਣ ਨੂੰ ਮਿਲਣਗੇ। ਤੇ ਬਹੁਤ ਕਿਸਾਨ ਵੀਰ ਡਰਦੇ ਵੀ ਹੋਣਗੇ ਵੀ ਸਰੋਂ ਦਾ ਤੇਲ ਕੀ ਕਰੂਗਾ, ਪਰ ਇਹ ਬਹੁਤ ਦੇਸੀ ਘਿਓ ਦੇ ਵਾਂਗੂ ਕੰਮ ਕਰਦਾ। ਇਹ ਵਰਤੇ ਹੋਏ ਫਾਰਮੂਲੇ ਨੇ, ਕੋਈ ਐਵੇਂ ਦੀ ਗੱਲ ਨਹੀਂ। ਤੁਹਾਡਾ ਝੋਨਾ ਐਨ ਮਰਿਆ ਹੋਇਆ ਝੋਨਾ ਵੀ ਐਨ ਕਾਲਾ ਸ਼ਾਹ ਹੋ ਜਾਊਗਾ ਸਰੋਂ ਦੇ ਤੇਲ ਦੇ ਨਾਲ। ਤੇ ਅੱਜ ਆਪਾਂ ਪਹਿਲੇ ਨੰਬਰ ਤੇ ਇਹਦੀ ਆਪਾਂ ਵਰਤੋਂ ਕਿਵੇਂ ਕਰਨੀ ਹੈ। ਆਪਾਂ ਇਹਦੀ ਵਰਤੋਂ ਆਪਾਂ 1 ਏਕੜ ਦੇ ਲਈ 2 ਕਿਲੋ ਸਰੋਂ ਦਾ ਤੇਲ ਲੈਣਾ ਹੈ, 2 ਲੀਟਰ, 2 ਲੀਟਰ ਸਰੋਂ ਦਾ ਲੈਣਾ ਹੈ ਆਪਾਂ ਤੇਲ। ਜੇ ਘਰ ਦਾ ਹੋਵੇ ਤਾਂ ਬਹੁਤ ਵਧੀਆ ਗੱਲ ਹੈ, ਤਾਂ ਬਹੁਤ ਵਧੀਆ ਰਿਜ਼ਲਟ ਮਿਲਣਗੇ। ਜੇ ਘਰ ਦਾ ਨਹੀਂ ਵੀ ਹੈਗਾ ਤਾਂ ਮੁੱਲ ਦਾ ਵੀ ਆਪਾਂ ਪਾ ਸਕਦੇ ਆ। ਤੇ ਆਪਾਂ 2 ਲੀਟਰ ਸਰੋਂ ਦਾ ਤੇਲ ਲੈਣਾ ਹੈ। ਤੇ ਜਦ ਆਪਾਂ ਦੂਜਾ ਯੂਰੀਆ ਪਾਉਣਾ ਹੈ, ਆਪਾਂ ਇਹਦੀ ਵਰਤੋਂ ਕਰਨੀ ਆ, ਆਪਾਂ ਗਿੱਲੀ ਮਿੱਟੀ ਲੈ ਲੈਣੀ ਹੈ, ਰੇਤਾ ਵੀ ਲੈ ਸਕਦੇ ਆ, ਚ ਗਿੱਲੀ ਮਿੱਟੀ ਆਪਾਂ ਲੈ ਲੈਣੀ ਹੈ। 5-4 ਕਿਲੋ ਗਿੱਲੀ ਮਿੱਟੀ ਦੇ ਵਿੱਚ ਇਹਨੂੰ ਤੇਲ ਨੂੰ ਪਾ ਕੇ ਆਪਾਂ ਰਲਾ ਲੈਣਾ ਹੈ। ਉਹ ਮਿੱਟੀ ਦੇ ਵਿੱਚ ਐਨ ਵਧੀਆ ਤਰੀਕੇ ਨਾਲ ਰਲ ਜੂਗਾ। ਫਿਰ ਆਪਾਂ ਮਿੱਟੀ ਨੂੰ ਕਲੀ ਦਾ ਵੀ ਛਿੱਟਾ ਦੇ ਸਕਦੇ ਆ, ਜਿਵੇਂ ਮਿੱਟੀ ਆਪਾਂ ਵੱਧ ਲੈ ਕੇ, ਨਹੀਂ ਆਪਾਂ ਥੋੜ੍ਹੀ ਮਿੱਟੀ ਦੇ ਵਿੱਚ ਇਹਨੂੰ ਰਲਾ ਕੇ ਆਪਾਂ ਯੂਰੀਏ ਦੇ ਵਿੱਚ ਇਹਨੂੰ ਮਿਕਸ ਕਰਕੇ ਚੰਗੀ ਤਰ੍ਹਾਂ ਛਿੱਟਾ ਦੇ ਸਕਦੇ ਆ ਇਹਦਾ ਆਪਾਂ ਸਰੋਂ ਦੇ ਤੇਲ ਦਾ। ਤੇ ਰਿਜ਼ਲਟ ਬਹੁਤ ਵਧੀਆ ਹੈ ਤੇ ਐਨੀ ਛੇਤੀ ਰਿਜ਼ਲਟ ਦਊਗਾ ਤੁਹਾਨੂੰ, 2 ਦਿਨ ਦੇ ਵਿੱਚ ਵਿੱਚ ਰਿਜ਼ਲਟ ਮਿਲ ਜੂਗਾ ਤੇ ਤੁਹਾਡਾ ਝੋਨਾ ਐਨ ਕਾਲਾ ਸ਼ਾਹ ਹੋ ਜੂਗਾ। ਤੁਸੀਂ ਦੇਖ ਸਕਦੇ ਹੋ ਐਨ ਪੂਰਾ ਫਟਾਰਾ ਵੀ ਐਨ ਤੁਹਾਡਾ ਵਧੀਆ ਕਰੂਗਾ ਤੇ ਐਨ ਕਾਲਾ ਸ਼ਾਹ ਹੋ ਜੂਗਾ, ਮਰਿਆ ਹੋਇਆ ਝੋਨਾ ਵੀ ਚੱਲ ਪਊਗਾ। ਤੇ ਵਰਤ ਕੇ ਜ਼ਰੂਰ ਦੇਖਿਓ ਤੇ ਬਾਕੀ ਆਪਣੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਹਰ ਇੱਕ ਨੂੰ ਪਤਾ ਲੱਗ ਸਕੇ।